ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਹਰ ਮਾਲ ਸੌ
ਸੌ ਰੁਪਏ
ਜੀਨ, ਟੀ-ਸ਼ਰਟ, ਪਜਾਮੇ, ਕੁੜਤੇ
ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਸੌ ਰੁਪਏ ਸੌ ਰੁਪਏ ਲੈ ਲਓ, ਸੌ ਰੁਪਏ। ਮੇਲੇ ਲਾ ਲਾਂਗੇ ਮੇਲੇ, ਮੇਲੇ ਲੱਗ ਜਾਣਗੇ ਮੇਲੇ।
ਮੇਲੇ ਲੱਗ ਜੂਗੇ, ਮੇਲੇ, ਮੇਲੇ, ਸੌ ਰੁਪਏ ਵਿੱਚ ਮੇਲੇ।
ਮੇਲੇ, ਮੁੰਡੇ, ਕੁੜੀਆਂ, ਬੱਚੇ ਸੌ ਰੁਪਏ
ਸੌ ਰੁਪਏ ਮੇਲੇ ਲੱਗ ਜੂਗੇ, ਮੇਲੇ। ਸੌ ਸੌ ਰੁਪਏ ਸੇਲ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਹਰ ਮਾਲ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਹਰ ਮਾਲ ਸੌ ਰੁਪਏ, ਸੌ ਰੁਪਏ, ਕੁਛ ਵੀ ਲਓ ਸੌ ਰੁਪਏ,
ਬਸ, ਸੌ ਸੌ ਰੁਪਏ, ਨੌ ਸੌ ਪ੍ਰਿੰਟ, ਹਜ਼ਾਰ ਪ੍ਰਿੰਟ, ਸੌ ਸੌ ਰੁਪਏ ਚ। ਆ ਵੀ ਸੌ ਰੁਪਏ,
ਐਮ ਆਰ ਪੀ ਪੜੋ ਭਾਜੀ ਦੀ,
ਸਾਢੇ ਸੱਤ ਸੌ।
ਸੌ ਰੁਪਏ ਦੀ, ਸੌ ਰੁਪਏ ਦੀ।
ਕਿੰਨੇ ਦੀ? ਸੌ ਰੁਪਏ ਦੀ ਬੱਚਿਆਂ ਦੀ।
ਹਾਂਜੀ, ਕੋਟ ਨਾਲ ਪੈਂਟ ਤਿੰਨ ਸੌ ਰੁਪਏ ਦਾ, ਦੋ ਸੌ ਰੁਪਏ ਦਾ ਬਲੇਜ਼ਰ।
ਹਾਂਜੀ, ਐਡਾ ਸੋਹਣਾ ਸਰਦੀਆਂ ਵਾਲਾ ਵਧੀਆ ਬਲੇਜ਼ਰ ਹੈ।
ਹਾਂਜੀ ਹਾਂਜੀ,
ਓਏ ਹੋਏ ਹੋਏ, ਦੋ ਸੌ ਰੁਪਏ ਦਾ। ਆ ਕਿੰਨੇ ਦੇ ਆ ਜੈਕਟਾਂ ਜੀ?
ਡੇਢ ਸੌ ਰੁਪਏ ਦੀ,
ਇਹ ਤਾਂ ਪੰਜ ਸੱਤ ਸੌ ਦੀ ਹੋਣੀ ਹੈ।
ਸੌ ਰੁਪਏ, ਸੌ ਰੁਪਏ ਹੀ ਹੈ, ਹਰ ਮਾਲ ਸੌ ਰੁਪਏ ਹੈ। ਸੇਲ ਲੱਗੀ ਸੌ ਰੁਪਏ।
ਬਾਈ ਜੀ, ਬਾਈ ਜੀ, ਘੰਟਾ ਘਰ ਦੇ ਕੋਲ ਗਲੀ ਜਾਦੂ।
ਆ ਦੇਖੋ,
ਅੱਠ ਸੌ ਪੱਚੀ ਪ੍ਰਿੰਟ ਅੱਪਰ ਲੋਵਰ, ਲੈ ਬੱਚਾ ਖੁਸ਼। ਅੱਠ ਸੌ ਵਾਲੀ ਚੀਜ਼ ਇਹ ਵੀ ਸੌ ਰੁਪਏ। ਓਏ ਯਾਰ, ਕਮਾਲ ਹੀ ਹੋਈ ਪਈ ਹੈ।
ਸੌ ਰੁਪਏ ਦਾ।
ਸੌ ਰੁਪਏ ਦਾ ਇੰਨਾ ਪਿਆਰਾ ਸਟੱਫ ਕੁੜੀਓ ਪਾਇਆ ਹੋਵੇ ਤਾਂ ਜੱਚਦਾ ਵਧੀਆ, ਕਿਤੇ ਨੀਲੀ ਕਾਲੀ ਜੀਨ ਦੇ ਨਾਲ ਪੂਰਾ ਫੱਬਦਾ।
ਹਾਂਜੀ,
ਇਹ ਵੀ ਸੌ ਰੁਪਏ। ਓਏ ਦੱਸ ਯਾਰ, ਆਹ ਆਹ ਜੀਨ ਸੋਹਣੀ ਵਧੀਆ ਟੀਨੇਜ ਕੁੜੀ ਵਾਲੀ ਜੀਨ ਮਾਂ, ਇਹ ਕਿੰਨੇ ਦੀ?
ਸੌ ਰੁਪਏ ਦੀ,
ਆ ਵੀ ਸੌ ਰੁਪਏ ਦੀ। ਲੈ ਦੱਸ, ਲੈ ਆਹ ਘੈਂਟ ਘੈਂਟ ਐਟਮਾਂ, ਇਹ ਇਹ ਵੀ
ਸੌ ਰੁਪਏ।
ਸੌ ਰੁਪਏ, ਹਰ ਮਾਲ ਸੌ ਰੁਪਏ।
ਸੌ ਰੁਪਏ, ਹਰ ਮਾਲ ਸੌ ਰੁਪਏ। ਆਹ ਆਹ ਕਿੱਡਾ ਪਿਆਰਾ ਜੀ, ਇਹ ਇਹ ਵੀ ਸੌ ਰੁਪਏ। ਹੋਰ ਜੀ ਹੋਰ, ਉਹ ਝਾਤਾ ਮਾਰੋ ਮਾਲ ਤੇ, ਇੰਨਾ ਮਾਲ ਇੰਨਾ ਸਮਾਨ, ਉਹ ਸੌ ਸੌ ਰੁਪਏ, ਸੌ ਸੌ ਰੁਪਏ ਟੇਲ ਚ।
ਆ ਲਓ ਜੀਨ ਦੀ ਨਿੱਕਰ ਸਿਕਸ ਪਾਕਟ ਸੌ ਰੁਪਏ ਦੀ।
ਹਾਂ, ਕੈਪਰੀ ਸਟਾਈਲ ਵਾਲੀ ਹੈ, ਇਹ ਵੀ ਸੌ ਰੁਪਏ ਦੀ।
ਹਾਂਜੀ, ਸੌ ਰੁਪਏ, ਸੌ ਰੁਪਏ ਦੀ।
ਸੌ ਸੌ ਰੁਪਏ ਚ ਮੇਲਾ ਮੇਲਾ, ਕੁਛ ਨਹੀਂ ਕਰਨਾ। ਘੰਟਾ ਘਰ ਦੇ ਸਾਹਮਣੇ ਗਲੀ 'ਚ ਆਏ ਨਾ, ਹੋਟਲਾਂ ਵਾਲੀ ਗਲੀ ਹੈ, ਉੱਥੇ ਕਿਸੇ ਨੂੰ ਪੁੱਛ ਲਿਓ ਪੰਡਿਤ ਜੀ ਕਿੱਥੇ ਨੇ, Kamal Sharma ਜੀ। ਕੱਪੜਿਆਂ ਦੀ ਰਿਟੇਲ ਦੇ ਵਿੱਚ ਖੁੱਲੀ ਹੋਈ ਹੈ ਲੁਧਿਆਣੇ ਸ਼ਹਿਰ 'ਚ ਸਭ ਤੋਂ ਸਸਤੀ ਕੱਪੜੇ ਦੇਣ ਵਾਲੀ ਦੁਕਾਨ। ਜੀ ਹਾਂ, ਸ਼ਹਿਰ 'ਚ ਖੜੇ ਆ, ਜਿਵੇਂ ਅੰਦਾਜ਼ਾ ਲਾ ਰਹੇ ਹੋ ਤੁਸੀਂ, ਘੰਟਾ ਘਰ Clock Tower ਵਿਖੇ ਮੌਜੂਦ ਆ, ਲਾਟਰੀਆਂ ਵਾਲੀ ਦੁਕਾਨਾਂ ਦੇ ਬਿਲਕੁਲ ਸਾਹਮਣੇ ਬੰਸੀਧਰ ਸਟਰੀਟ, ਹੋਟਲਾਂ ਵਾਲੀ ਗਲੀ ਵੀ ਇਹਨੂੰ ਕਿਹਾ ਜਾਂਦਾ, ਦੇਖ ਸਕਦੇ ਹੋ। ਤੇ ਇੱਥੇ ਦੁਕਾਨ ਖੁੱਲੀ ਹੋਈ ਹੈ ਪੰਡਿਤ ਜੀ ਦੀ ਹੱਟੀ। ਜੀ ਹਾਂ, Kamal Sharma ਜੀ ਮੌਜੂਦ ਨੇ, ਜਿਹੜੇ ਲੁਧਿਆਣੇ ਸ਼ਹਿਰ 'ਚ ਦਾਅਵਾ ਕਰਦੇ ਆ ਕਿ ਸਭ ਤੋਂ ਸਸਤਾ ਰਿਟੇਲ ਦਾ ਕੱਪੜਾ ਜੇਕਰ ਕੋਈ ਦਿੰਦਾ ਹੈ ਤਾਂ ਫਿਰ Kamal Sharma ਪੰਡਿਤ ਜੀ ਦਿੰਦੇ ਨੇ। ਕੀ ਇਹ ਸੱਚ ਹੈ? ਆਓ ਦੇਖਦੇ ਹਾਂ। ਸੋ ਘੰਟਾ ਘਰ ਦੇ ਸਾਹਮਣੇ ਤਾਂ ਦਸ ਕੇ ਹਟੇ ਜਿਹੜੀ ਗਲੀ 'ਚ ਵੜਦੇ ਹੋ ਤੁਸੀਂ, ਹੋਟਲਾਂ ਵਾਲੀ ਗਲੀ ਹੈ ਬੰਸੀਧਰ ਸਟਰੀਟ ਰਾਏ, ਇੱਧਰ ਨੂੰ ਆਉਣਾ, ਸੌ ਡੇਢ ਸੌ ਮੀਟਰ ਚੱਲਣਾ ਹੈ, ਫਿਰ ਇੱਥੇ ਪੰਡਿਤ ਜੀ ਦੀ ਹੱਟੀ ਮੌਜੂਦ ਹੈ। Kamal Sharma ਜੀ ਇੱਥੇ ਮੌਜੂਦ ਨੇ, ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਕਿ ਇੰਨੇ ਸਸਤੇ ਕੱਪੜੇ ਰਿਟੇਲ 'ਚ ਆਖਰ ਦੇਈ ਕਿਵੇਂ ਜਾਂਦੇ ਹੋ। ਸੋ ਘੰਟਾ ਘਰ ਵਾਲੀ ਰੋਡ ਤੋਂ ਸਾਹਮਣੇ ਗਲੀ 'ਚ ਵੜਦੇ ਹੋ ਤਾਂ ਸੌ ਸਵਾ ਸੌ ਮੀਟਰ ਹੀ ਆਉਣਾ ਹੈ, ਫਿਰ ਇੱਥੇ ਆ ਕੇ ਤੁਹਾਨੂੰ ਦਿਖ ਜਾਣਗੇ ਕੱਪੜਿਆਂ ਦੇ ਲੱਗੇ ਬਾਹਰ। ਪੰਡਿਤ ਜੀ ਅੰਦਰ ਹੀ ਹੋ? Kamal Sharma ਜੀ ਆ ਜਾਓ, ਆ ਜਾਓ, ਬਾਹਰ ਨੂੰ ਆ ਜਾਓ, ਤੁਹਾਡਾ ਬੜਾ ਜ਼ਿਕਰ ਹੋ ਰਿਹਾ ਹੈ, ਬੜੀ ਚਰਚਾ ਹੋ ਰਹੀ ਹੈ ਤੁਹਾਡੀ। ਵਾਹ ਜੀ ਵਾਹ, Kamal Sharma ਜੀ, ਇੰਨਾ ਨਾਮ ਹੋ ਰਿਹਾ ਰਿਟੇਲ ਦੇ ਵਿੱਚ, ਕਹਿੰਦੇ ਆ ਮੁਫਤ ਦੇ ਭਾਅ ਸਮਾਨ ਦੇਈ ਜਾਂਦੇ ਹੋ, ਆਖਰ ਇਹ ਕੀ ਹੋ ਕੀ ਰਿਹਾ ਹੈ?
ਆ ਲਓ ਭਾਜੀ, ਆ ਦੇਖੋ ਜੀ, ਆਹ ਦੇਖੋ, ਐਮ ਆਰ ਪੀ ਪੜੋ ਭਾਜੀ ਦੀ।
ਇਹ ਕੀ ਹੈ? ਸਾਢੇ ਸੱਤ ਸੌ।
ਸੌ ਰੁਪਏ ਦੀ।
ਕਿੰਨੇ ਦੀ?
ਸੌ ਰੁਪਏ ਦੀ।
ਸੌ ਰੁਪਏ ਦੀ ਬੱਚਿਆਂ ਦੀ।
ਹਾਂਜੀ,
ਵਾਹ ਜੀ ਵਾਹ, ਇੱਕ ਹੈ ਕੀ ਚੀਜ਼ ਸਰਦੀਆਂ ਦੀ, ਗਰਮੀਆਂ ਦੀ ਕੀ ਚੀਜ਼ ਹੈ ਇਹ?
ਆ ਲਓ, ਸਰਦੀਆਂ ਦੀ ਆਈਟਮ ਹੈ ਸਾਰੀ।
ਟੀ-ਸ਼ਰਟ ਸਿਰਫ ਦਰਸ਼ਕੋ ਦੇਖ ਸਕਦੇ ਹੋ, ਸੱਤ ਸੌ ਪੰਤਾਲੀ ਪ੍ਰਿੰਟ ਆ, ਸੌ ਰੁਪਏ ਦੀ।
ਆ ਲਓ ਜੀ, ਹੋਰ ਧਮਾਕਾ ਦੇਖੋ, ਬਹੁਤ ਹੈ।
ਇੱਧਰ ਆ, ਇਹ ਕੀ ਰੇਟ?
ਸੌ ਰੁਪਏ ਜੀ।
ਸੱਤ ਸੌ ਪੰਜ ਪ੍ਰਿੰਟ, ਇਹ ਵੀ ਸੌ ਰੁਪਏ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਗੱਲ, ਇੱਕ ਧੋਈ ਚੱਲਣੀ ਹੈ ਕਿ ਵਧੀਆ ਚੱਲਣਗੀਆਂ?
ਆਹ ਦੇਖੋ, ਸਾਰੀਆਂ ਬ੍ਰਾਂਡ ਦੇ ਪੀਸ ਨੇ, ਲੋਕਲ ਪੀਸ ਕੋਈ ਨਹੀਂ ਹੋਊਗਾ ਸਾਡਾ।
ਆ ਲੋ, ਵਾਹ ਜੀ ਵਾਹ ਦਰਸ਼ਕੋ, ਨੌ ਸੌ ਵਾਲੀ ਇਹ ਕਿੰਨੇ ਦੀ?
ਸੌ ਰੁਪਏ ਦੀ।
ਇਹ ਵੀ ਸੌ ਰੁਪਏ। ਸਰਦੀ ਗਰਮੀ ਆਪੇ ਸਟੱਫ ਦੇਖ ਕੇ ਪਾਈ ਚੱਲੋ।
ਲੇਡੀਜ਼ ਪੈਂਟਾਂ
ਵਾਹ ਜੀ ਵਾਹ। ਆਹ ਲੇਡੀਜ਼ ਜੀਨਾਂ ਸਟ੍ਰੈਚੇਬਲ ਸੌ ਰੁਪਏ ਚ,
ਆਹ ਦੇਖੋ ਜੀ, ਸੌ ਰੁਪਏ ਸਟ੍ਰੈਚੇਬਲ ਨਾਲੇ। ਐਮ ਆਰ ਪੀ ਆ ਦੇਖੋ ਇਹਨਾਂ ਦੀਆਂ,
ਅਠਾਰਾਂ ਸੌ ਦੇ ਆਸ-ਪਾਸ, ਸੌ ਸੌ ਰੁਪਏ ਦੀ ਆ।
ਸੌ ਰੁਪਏ ਦੀ। ਹਾਂਜੀ ਹਾਂਜੀ
ਮਤਲਬ ਸਾਲ ਵੀ ਪੈ ਗਈ ਤਾਂ ਮੈਂ ਕਿਹਾ ਪੈਸੇ ਕਿੰਨੇ ਪੂਰੇ ਕਰ ਗਈ।
ਹਾਂਜੀ ਹਾਂਜੀ।
ਸੋ ਦਰਸ਼ਕੋ, ਬੱਚਿਆਂ ਦੇ ਕੱਪੜਿਆਂ ਤੋਂ ਲੈ ਕੇ ਜੀਨਾਂ ਤੱਕ ਲੈ ਕੇ ਰਿਟੇਲ ਦੇ ਵਿੱਚ ਇੰਨੇ ਸਸਤੇ ਸੌ ਸੌ ਰੁਪਏ। ਉਹ ਸੌ ਦਾ ਅੱਜਕੱਲ੍ਹ ਆਉਂਦਾ ਕੀ ਹੈ? ਸੌ ਰੁਪਏ ਦਾ ਬਰਗਰ ਨਹੀਂ ਆਉਂਦਾ ਸਹੀ ਤਰ੍ਹਾਂ। ਸੋ ਸੌ ਸੌ ਰੁਪਏ ਦੇ ਬੱਚਿਆਂ ਦੀਆਂ ਟੀ-ਸ਼ਰਟਾਂ, ਸੌ ਸੌ ਦੀਆਂ ਕੁੜੀਆਂ ਦੀਆਂ ਜੀਨਾਂ। ਉਹ ਜਨਾਬ ਆਉਂਦਾ ਕੀ ਹੈ ਸੌ ਰੁਪਏ ਦਾ? ਇੱਧਰ ਕੀ ਕੀ ਕਿੰਨੇ ਕਿੰਨੇ ਦਾ?
ਸੌ ਰੁਪਏ ਸੇਲ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਹਰ ਮਾਲ ਸੌ
ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਸੌ ਰੁਪਏ,
ਬਸ
ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ,
ਸੌ ਰੁਪਏ,
ਸੌ ਸੌ ਰੁਪਏ,
ਹਰ
ਰੁਪਏ, ਸੌ
ਨੌ ਸੌ ਪ੍ਰਿੰਟ, ਹਜ਼ਾਰ ਪ੍ਰਿੰਟ, ਸੌ ਸੌ ਰੁਪਏ ਆ ਵੀ ਸੌ ਰੁਪਏ।
ਮਾਲ ਸੌ ਰੁਪਏ, ਸੌ ਰੁਪਏ, ਕੁਛ ਵੀ ਲੋ ਸੌ ਰੁਪਏ, ਕੁਛ ਵੀ ਲੋ ਸੌ ਰੁਪਏ, ਹਰ ਮਾਲ ਸੌ।
ਸੌ ਰੁਪਏ ਜੀ।
ਪੈਂਟ ਮਿਲੂਗੀ, ਪਜਾਮਾ, ਜੈਕਟ, ਸਵੈਟਸ਼ਰਟ ਸੌ ਰੁਪਏ,
ਸੌ ਰੁਪਏ। ਲੇਡੀਜ਼ ਟੌਪ ਵੀ ਸੌ ਰੁਪਏ, ਸੌ ਰੁਪਏ, ਸੌ ਰੁਪਏ,
ਆ ਲਓ ਫਿਰ, ਹੋਰ ਦੇਖੋ
ਹਰ ਮਾਲ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਸੌ ਰੁਪਏ, ਸੌ ਰੁਪਏ,
ਡੀ ਦਾ
ਪਹਿਲਾਂ ਆਹੀ ਦਿਖਾ ਦਈਏ ਦਰਸ਼ਕੋ, ਐਡੀ ਘੈਂਟ ਚੀਜ਼ਾਂ ਜੇ ਪ੍ਰੀ ਵਿੰਟਰ ਆਈਟਮਾਂ ਸੌ ਸੌ ਰੁਪਏ।
ਆ ਦੇਖੋ ਜੀ, ਸੌ ਸੌ ਰੁਪਏ ਡੈਨਮ ਦੀ ਜੈਕਟ ਹੈ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ
ਉਹ ਲਿਆ ਨਾ ਕਰ ਕੋਟ ਪੈਂਟ।
ਓਏ ਹੋਏ ਹੋਏ ਹੋਏ
ਰੁਪਏ,
ਲੈ ਕੇ ਆਇਆ।
ਦਰਸ਼ਕੋ, ਹੋਇਆ ਕੀ ਪਿਆ ਲੁਧਿਆਣੇ ਸ਼ਹਿਰ 'ਚ? ਆ ਪੰਡਿਤ ਜੀ ਕੀ ਜਾਦੂ, Kamal Sharma ਜੀ।
ਆ ਲਓ ਫਿਰ ਕੋਟ ਨਾਲ ਪੈਂਟ ਤਿੰਨ ਸੌ ਰੁਪਏ ਦਾ,
ਹਾਂਜੀ, ਕੋਟ ਪੈਂਟ ਛੇ ਹਜ਼ਾਰ ਰੁਪਏ ਐਮ ਆਰ ਪੀ, ਤਿੰਨ ਸੌ ਰੁਪਏ ਦਾ।
ਐਮ ਆਰ ਪੀ ਤਿੰਨ ਸੌ ਰੁਪਏ ਦਾ ਜੀ। ਹਾਂਜੀ।
ਓਏ ਹੋਏ ਹੋਏ ਹੋਏ, ਗੱਫੇ ਗੱਫੇ,
ਆ ਲਓ ਬਲੇਜ਼ਰ ਦੋ ਦੋ ਸੌ ਰੁਪਏ ਦਾ ਬਲੇਜ਼ਰ।
ਐਡਾ ਸੋਹਣਾ ਸਰਦੀਆਂ ਵਾਲਾ ਵਧੀਆ ਬਲੇਜ਼ਰ ਹੈ।
ਹਾਂਜੀ ਹਾਂਜੀ।
ਓਏ ਹੋਏ ਹੋਏ, ਦੋ ਸੌ ਰੁਪਏ ਦਾ।
ਆਹ ਦੇਖੋ,
ਆ ਕਿੰਨੇ ਦੇ ਆ ਜੈਕਟਾਂ ਜੀ?
ਡੇਢ ਸੌ ਰੁਪਏ ਦੀ।
ਆ ਇੰਨੀ ਸੋਹਣੀ ਜੈਕਟ ਪਾਰਟੀ ਵੀ ਲੱਗਦੀ ਪਈ ਐ, ਤੇਈ ਸੌ ਰੁਪਏ ਵਾਲੀ,
ਹਾਂਜੀ, ਐਮ ਆਰ ਪੀ ਡੇਢ ਸੌ।
ਡੇਢ ਸੌ ਰੁਪਏ, ਡੇਢ ਸੌ,
ਡੇਢ ਸੌ ਰੁਪਏ ਦੀ। ਓਏ ਹੋਏ ਹੋਏ, ਇੱਧਰ ਕੀ ਬਾਤ ਹੈ, ਵਧੀਆ ਘੈਂਟ ਸਾਈਜ਼।
ਸਾਈਜ਼ ਚੈੱਕ ਕਰੋ, ਵਧੀਆ ਸਾਈਜ਼, ਪ੍ਰੋਪਰ ਸਾਈਜ਼, ਦੋ ਸੌ ਰੁਪਏ, ਦੋ ਸੌ, ਓਨਲੀ ਦੋ ਸੌ।
ਹਾਂਜੀ, ਦੋ ਸੌ ਰੁਪਏ ਦੀ ਜੈਕਟ। ਉਹ ਜਨਾਬ ਦੋ ਸੌ ਰੁਪਏ, ਓਏ ਹੋਏ ਹੋਏ ਹੋਏ, ਹੋਰ ਕੀ ਚਾਹੀਦਾ ਤੁਹਾਨੂੰ?
ਬਾਕੀ ਹਰ
ਬੜਾ ਧਮਾਕਾ ਲੇਡੀਜ਼ ਪੈਂਟਾਂ ਦੇਖੋ ਤੁਸੀਂ, ਆ ਲਓ ਸੌ ਰੁਪਏ।
ਹਾਂਜੀ,
ਸੌ ਰੁਪਏ, ਸੌ ਰੁਪਏ,
ਆ ਵੀ ਸੌ ਸੌ ਰੁਪਏ ਦੀਆਂ, ਸਟੱਫ ਵੀ ਵਧੀਆ।
ਹਾਂਜੀ, ਸੌ ਸੌ ਰੁਪਏ ਦੀ।
ਉਹ ਜਨਾਬ ਜ਼ਿਆਦਾ ਲੰਬਾ ਨਹੀਂ, ਸਾਲ 'ਚ ਉਹ ਸੌ ਵਾਰ ਵੀ ਪੈ ਗਈ, ਉਹ ਸੌ ਰੁਪਇਆ ਪੂਰਾ, ਉਹ ਇੱਕ ਰੁਪਿਆ ਪਵਾਈ ਰਹਿ ਕੀ ਗਿਆ। ਆਹਾ ਵਾਹ ਜੀ ਵਾਹ, ਆਹ ਬੜਾ ਪਿਆਰਾ, ਬੜਾ ਸੌਫਟ ਸਟੱਫ ਹੈ। ਇਹ ਤਾਂ ਪੰਜ ਸੱਤ ਸੌ ਦੀ ਹੋਣੀ ਹੈ।
ਸੌ ਰੁਪਏ, ਸੌ ਰੁਪਏ ਹੀ ਹੈ,
ਇਹ ਵੀ ਸੌ ਰੁਪਏ।
ਸੌ ਰੁਪਏ, ਸੌ ਰੁਪਏ, ਸੌ ਰੁਪਏ।
ਹਰ ਮਾਲ ਸੌ ਰੁਪਏ ਹੈ।
ਬਾਈ ਜੀ, ਬਾਈ ਜੀ, ਘੰਟਾ ਘਰ ਦੇ ਕੋਲ ਗਲੀ
ਸੇਲ ਲੱਗੀ ਸੌ ਰੁਪਏ। ਦੇਖੋ
ਨਵਾਂ ਧਮਾਕਾ, ਨਵਾਂ ਧਮਾਕਾ
ਜਾਦੂ, ਸੌ ਰੁਪਏ ਦੱਸ ਹੈ। ਓਏ ਹੋਏ, ਆ ਆ ਪਿਆਰੀ ਬੱਚੀਆਂ ਵਾਲਾ ਸੌਫਟ ਵੈਲ ਸੈੱਟ,
ਸੌ ਰੁਪਏ ਦਾ। ਹਾਂਜੀ, ਸੈੱਟ
ਸੌ ਰੁਪਏ ਸੈੱਟ ਪੂਰਾ ਸੌ
ਸੌ ਰੁਪਏ,
ਡੇਢ
ਅੱਪਰ ਲੋਵਰ ਦੋਵੇਂ, ਅੱਠ ਸੌ ਪੱਚੀ ਪ੍ਰਿੰਟ, ਅੱਪਰ ਲੋਵਰ, ਲੈ ਬੱਚਾ ਖੁਸ਼। ਅੱਠ ਸੌ ਵਾਲੀ ਚੀਜ਼ ਇਹ ਵੀ ਸੌ ਰੁਪਏ। ਓਏ ਯਾਰ ਕਮਾਲ ਹੀ ਹੋਈ ਪਈ ਹੈ।
ਸੌ ਰੁਪਏ,
ਆ ਲਓ ਫਿਰ
ਓਏ Kamal Sharma ਜੀ ਘਾਟਾ ਖਾਣਗੇ, ਮੰਨੋ ਨਾ ਮੰਨੋ। ਕਮਲ ਜੀ, ਇਹ ਨਹੀਂ ਫਾਇਦੇ ਹੋਣੇ।
ਆ ਲੋ, ਪੂਰਾ ਨਾਈਟ ਸੂਟ ਨਾਲ ਪਜਾਮਾ, ਦੋ ਸੌ ਰੁਪਏ ਦਾ ਸੈੱਟ।
ਹਾਂ, ਅੱਛਾ, ਹਾਂ, ਇੰਨਾ ਸੋਹਣਾ, ਇੰਨਾ ਵਧੀਆ, ਓਏ ਹੋਏ ਹੋਏ ਹੋਏ, ਆਪਣੇ ਕੋਲ ਬੰਦਾ ਪਾਲੇ ਵਧੀਆ ਕੱਪੜਾ ਸਾ ਕੋਟਨ ਦੋ ਸੌ ਰੁਪਏ ਦਾ।
ਹਾਂਜੀ, ਕਾਟਨ ਦੇ। ਹਾਂਜੀ, ਵੀਹ ਨੰਬਰ, ਵੀਹ ਨੰਬਰ।
ਇਹ ਦੇਖੋ ਬੱਚੇ ਦਾ ਪੈਂਟ ਕੋਟ ਦੋ ਸੌ ਰੁਪਏ।
ਹਾਂ, ਬੱਚੇ ਸੈੱਟ ਪੂਰਾ, ਬੱਚੇ ਦਾ ਸੈੱਟ ਦੋ ਸੌ ਰੁਪਏ ਦਾ। ਦੱਸ ਹੈ, ਓਏ ਹੋਏ ਹੋਏ, ਪੌਣੇ ਸਤਾਰਾਂ ਸੌ, ਦੋ ਸੌ ਰੁਪਏ 'ਚ ਬੱਚਾ ਤਿਆਰ ਕਰ ਲਓ, ਪਾਰਟੀ ਵੇਅਰ ਬੱਚਾ ਦੋ ਸੌ ਰੁਪਏ।
ਰੇਟ ਚੈੱਕ ਕਰ ਸਕਦੇ ਹੋ, ਓਨਲੀ ਦੋ ਸੌ ਰੁਪਏ। ਸੇਲ ਲੱਗੀ ਹੋਈ ਹੈ ਬਸ।
ਲੈ ਆਹ ਤਾਂ ਪੰਜ ਸੌ ਦਾ ਹੋਣਾ। ਕਿੰਨਾ? ਇਹ ਵੀ ਦੋ ਸੌ ਰੁਪਏ ਦਾ।
ਹਾਂਜੀ,
ਓਏ ਹੋਏ ਹੋਏ ਹੋਏ, ਲੈਸ ਹੈ। ਰਿਟੇਲ ਦਾ ਕੰਮ ਹੋਵੇ ਪੰਡਿਤ ਜੀ ਦਾ, ਜਨਾਬ Kamal Sharma ਜੀ, ਤੇ ਸੌ, ਡੇਢ ਸੌ, ਦੋ ਸੌ ਲੰਗਰ ਹੀ ਹੈ ਜੀ ਇਹ। ਵੇਟ ਨਾ ਕਰੋ, ਵੇਟ ਨਾ ਕਰੋ, ਰਸ਼ ਪਈ ਜਾਣਾ। ਇਹ ਲੰਗਰ ਹੀ ਹੈ, ਲੰਗਰ ਕੱਪੜਿਆਂ ਦਾ ਲੱਗਦਾ।
ਆ ਲੋ ਜੀ, ਸੌ ਰੁਪਏ ਦਾ।
ਇੰਨਾ ਸੋਹਣਾ ਕਿੰਨੇ ਦਾ?
ਹਾਂਜੀ, ਸੌ ਰੁਪਏ ਦਾ।
ਸੌ ਰੁਪਏ ਦਾ।
ਹਾਂਜੀ,
ਇੰਨਾ ਪਿਆਰਾ ਸਟੱਫ ਕੁੜੀਓ ਪਾਇਆ ਹੋਵੇ ਤਾਂ ਜੱਚਦਾ ਵਧੀਆ, ਕਿਤੇ ਨੀਲੀ ਕਾਲੀ ਜੀਨ ਦੇ ਨਾਲ ਪੂਰਾ ਫੱਬਦਾ। ਇਹ ਵੀ ਸੌ ਰੁਪਏ। ਓਏ ਦੱਸ ਯਾਰ, ਆਹ ਆਹ ਜੀਨ ਸੋਹਣੀ ਵਧੀਆ ਟੀਨੇਜ ਕੁੜੀ ਵਾਲੀ ਜੀਨ ਮਾਂ, ਇਹ ਕਿੰਨੇ ਦੀ?
ਸੌ ਰੁਪਏ ਦੀ।
ਆਹ ਵੀ ਸੌ ਰੁਪਏ ਦੀ। ਲੈ ਦੱਸ ਹੋਰ ਕੀ ਚਾਹੀਦਾ? ਲੈ ਆਹ ਘੈਂਟ ਘੈਂਟ ਐਟਮਾਂ, ਇਹ ਇਹ ਵੀ
ਸੌ ਰੁਪਏ।
ਸੌ ਰੁਪਏ, ਹਰ ਮਾਲ ਸੌ ਰੁਪਏ।
ਸੌ ਰੁਪਏ। ਹੋਰ ਮਾਲ ਸੌ ਰੁਪਏ। ਆਹ ਆਹ ਕਿੱਡਾ ਪਿਆਰਾ ਜੀ, ਇਹ ਇਹ ਵੀ ਸੌ ਰੁਪਏ। ਹੋਰ ਜੀ ਹੋਰ, ਉਹ ਝਾਤਾ ਮਾਰੋ ਮਾਲ ਤੇ, ਇੰਨਾ ਮਾਲ, ਇੰਨਾ ਸਮਾਨ, ਉਹ ਸੌ ਸੌ ਰੁਪਏ, ਸੌ ਸੌ ਰੁਪਏ ਟੇਲ ਚ।
ਆ ਲੋ ਜੀਨ ਦੀ ਨਿੱਕਰ ਛੇ ਪੋਕਟ, ਸੌ ਰੁਪਏ ਦੀ।
ਹਾਂ, ਕੈਪਰੀ ਸਟਾਈਲ ਵਾਲੀ ਹੈ, ਇਹ ਵੀ ਸੌ ਰੁਪਏ ਦੀ।
ਹਾਂਜੀ, ਸੌ ਰੁਪਏ, ਸੌ ਰੁਪਏ ਦੀ।
ਨਹੀਂ ਕਮਾਉਂਦੇ ਕੁਛ ਇਹ ਪੰਡਤ ਜੀ, ਇਹ Kamal Sharma ਜੀ, ਸੌ ਸੌ ਰੁਪਏ।
ਸਾਰਾ ਮਾਲ ਦਾਂਗੇ, ਸਾਰਾ ਮਾਲ ਆ, ਸਾਰਾ ਮਾਲ ਦਾਂਗੇ ਸੌ ਰੁਪਏ, ਸੌ
ਸੌ ਰੁਪਏ, ਸੌ ਰੁਪਏ।
ਆਹ ਪੈਂਟ ਵੀ ਕਿੱਡੀ ਸੋਹਣੀ,
ਰੁਪਏ, ਸੌ ਰੁਪਏ।
ਹਾਂਜੀ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਟਰਾਊਜ਼ਰ ਚੈੱਕ ਕਰੋ ਜੀ, ਪ੍ਰੋਪਰ ਟਰਾਊਜ਼ਰ ਮੁੰਡਿਆਂ ਵਾਲੇ,
ਬੱਚਿਆਂ ਦੇ
ਹਰ ਮਾਲ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਜੀਨ, ਟੀ-ਸ਼ਰਟ, ਪਜਾਮੇ, ਕੁੜਤੇ
ਸੌ ਰੁਪਏ, ਸੌ ਰੁਪਏ ਦਾਂਗੇ, ਸੌ ਰੁਪਏ।
ਕੁਛ ਵੀ ਲਓ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਮੇਲੇ ਲਾ ਲਾਂਗੇ, ਮੇਲੇ, ਮੇਲੇ ਲੱਗ ਜਾਣਗੇ, ਮੇਲੇ।
ਮੇਲੇ ਲੱਗ ਜੂਗੇ, ਮੇਲੇ, ਮੇਲੇ, ਸੌ ਰੁਪਏ ਵਿੱਚ ਮੇਲੇ।
ਮੇਲੇ, ਮੁੰਡੇ, ਕੁੜੀਆਂ, ਬੱਚੇ, ਸੌ ਰੁਪਏ।
ਰੁਪਏ, ਸੌ ਰੁਪਏ, ਸੌ ਰੁਪਏ। ਮੇਲੇ ਲੱਗ ਜੂਗੇ, ਮੇਲੇ, ਸੌ ਰੁਪਏ।
ਆ ਹੋਈ ਕੀ ਜਾਂਦਾ ਜੀ, ਹੋਈ ਕੀ ਜਾਂਦਾ। ਹਰ ਚੀਜ਼ ਟੀ-ਸ਼ਰਟ ਤੋਂ ਲੈ ਕੇ ਜੀਨਾਂ ਤੋਂ ਲੈ ਕੇ ਸ਼ਰਟਾਂ ਤੋਂ ਲੈ ਕੇ ਮੁੰਡੇ ਕੁੜੀਆਂ, ਮੈਂ ਕਹਿੰਦਾ ਭਾਵੇਂ ਪੰਜ ਸਾਲ ਤੋਂ ਲੈ ਕੇ ਪੱਚੀ ਤੀਹ ਸਾਲ ਤੱਕ ਵਾਲਾ, ਕੋਈ ਚਾਲੀ ਸਾਲ ਤੱਕ ਵਾਲਾ ਆ ਜੇ ਜੀ, ਹਰ ਚੀਜ਼ ਸੌ ਸੌ ਰੁਪਏ। ਕਮਲ ਜੀ, ਐਟਮ ਦਾ ਨਾਂ ਹੀ ਦੱਸ ਦਿਓ ਕੀ ਕੀ ਪਿਆ ਆਪਣੇ ਕੋਲ ਸੌ ਸੌ ਰੁਪਏ ਚ।
ਸੌ ਰੁਪਏ। ਬੱਚੇ ਤੋਂ ਲੈ ਕੇ ਬਈ ਸਾਰਾ ਮਾਲ ਪਿਆ ਆਪਣੇ ਕੋਲ,
ਪੰਜ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ
ਪੰਜ ਸਾਲ ਤੋਂ ਲੈ ਕੇ ਸੌ ਸਾਲ ਤੱਕ।
ਸਾਰਾ ਹੀ, ਮੁੰਡੇ ਕੁੜੀਆਂ ਬੁੜੇ ਬੁੜੀਆਂ ਹੈ, ਸਾਰਾ ਕੁਝ ਹੀ।
ਹਾਂਜੀ, ਸਾਰਿਆਂ ਦਾ ਮਾਲ ਸੌ ਰੁਪਏ ਜੀ।
ਆ ਚੱਕ ਆ ਲੈ, ਐਡੀ ਵਧੀਆ ਵਧੀਆ ਸਰਦੀਆਂ ਆ ਰਹੀਆਂ ਨੇ ਦਰਸ਼ਕੋ, ਹੋਰ ਦੋ ਮਹੀਨੇ ਨੂੰ ਠੰਡ। ਆ ਦੋ ਸੌ ਰੁਪਏ ਦੀ ਸਾਰੀ, ਯਾਰ ਕੀ ਬਾਤ ਹੈ।
ਭਾਈ
ਮੈਂ ਆਪਣੀ ਜ਼ਿੰਦਗੀ 'ਚ ਐਡਾ ਸਸਤਾ ਰਿਟੇਲ ਕੱਪੜਾ ਮੈਂ ਨਹੀਂ ਸੁਣਿਆ ਨਾ ਦੇਖਿਆ। ਓਏ ਹੋਏ ਹੋਏ, ਕੀ ਬਾਤ ਹੈ।
ਸ਼ਰਟਾਂ ਸੌ ਰੁਪਏ, ਵਧੀਆ।
ਆ ਵੀ ਸੌ ਸੌ ਰੁਪਏ ਦੀਆਂ ਵਧੀਆ ਸ਼ਰਟਾਂ। ਓਏ ਹੋਏ ਹੋਏ, ਚੈੱਕ ਤਾਂ ਕਰੋ, ਕਲਰ ਚੈੱਕ ਕਰੋ ਬਾਈ ਜੀ, ਡਿਜ਼ਾਈਨ ਚੈੱਕ ਕਰੋ ਯਾਰ, ਸੌ, ਡੇਢ ਸੌ, ਦੋ ਸੌ। ਇਹ Kamal Sharma ਜੀ ਪਤਾ ਨਹੀਂ ਕੀ ਕਰੀ ਜਾਂਦੇ ਨੇ, ਮੈਨੂੰ ਸਮਝ ਨਹੀਂ ਆਉਂਦਾ, ਐਡੀਆਂ ਘੈਂਟ ਘੈਂਟ ਚੀਜ਼ਾਂ ਸੌ ਡੇਢ ਸੌ ਆਹ ਰੇਟ ਨੂੰ ਦੇਈ ਜਾਂਦੇ ਨੇ। ਪਤਾ ਨਹੀਂ ਇਹ ਕਿੰਨੀ ਦੇਰ ਇਹ ਵਪਾਰ ਕਰਨਗੇ, ਪਰ ਜਿੰਨੀ ਦੇਰ ਵੀ ਕਰਨਗੇ ਇਹ ਗੱਫੇ ਦੇ ਗੱਫੇ ਨੇ। ਇਹ ਇੱਕ ਤਰ੍ਹਾਂ ਕੱਪੜਿਆਂ ਦਾ ਲੰਗਰ ਹੀ ਸਮਝ ਕੇ ਚੱਲੋ ਜੀ। ਸੌ ਡੇਢ ਸੌ ਦੋ ਸੌ ਦਾ ਆਉਂਦਾ ਕੀ ਹੈ? ਮੁੰਡੇ ਕੁੜੀਆਂ ਬੁੜੇ ਬੁੜੀਆਂ, ਮੈਂ ਕਹਿੰਦਾ ਹਰ ਤਰ੍ਹਾਂ ਦੇ ਵਰਗ ਵਾਸਤੇ ਪੰਜ ਸਾਲ ਤੋਂ ਲੈ ਕੇ ਪਚਾਸੀ ਸਾਲ ਤੱਕ ਦੇ ਜਿੰਨੇ ਕੱਪੜੇ ਆ ਬੱਚਿਆਂ ਦੇ, ਵੱਡਿਆਂ ਦੇ, ਨੌਜਵਾਨਾਂ ਦੇ। ਆਹ ਡਰੈਸਾਂ ਕੀ ਭਾ?
ਸੌ ਰੁਪਏ ਦੀ, ਸੌ ਦੀ ਐਮ ਆਰ ਪੀ ਚੈੱਕ ਕਰਾ ਦਿਓ ਜੀ।
ਇਹ ਵੀ ਸੌ ਦੀ। ਓਏ ਹੋਏ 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 ਹੋਏ, ਐਮ ਆਰ ਪੀ ਤੇ ਦੇਖ ਹੀ ਲਈਏ ਕਿੰਨਾ ਕੁ ਲਿਖਿਆ ਹੋਇਆ, ਅਠਾਈ ਸੌ ਪੰਜਾਹ ਰੁਪਏ ਦਰਸ਼ਕੋ, ਅਠਾਈ ਸੌ ਪੰਜਾਹ।
ਫਿਰ ਆਹ ਦੇਖ,
ਤੇ ਆਹ ਕਿਤੇ ਕੁੜੀ ਨੂੰ ਪਾਈ ਹੋਵੇ ਤਾਂ ਕੁੜੀ ਦਾ ਪੂਰੀ ਰਾਣੀ ਬਣ ਜੇ। ਆਹ ਦੇਖੋ ਇਹ ਕਿੰਨੀ ਸੋਹਣੀ ਸੌ ਰੁਪਏ ਦੀ ਸਾਰੀ ਖੁੱਲੇ ਫ੍ਰੀ ਸਾਈਜ਼ ਨਿੱਕਰ, ਤਕੜੇ ਬੰਦੇ ਵਾਸਤੇ ਖੁੱਲੀ ਨਿੱਕਰ।
ਸੌ ਰੁਪਏ ਦੀ, ਸੌ ਰੁਪਏ ਦੀ।
ਇਹ ਕਿੰਨੇ ਦੀ? ਓਏ ਹੋਏ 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 ਦਰਸ਼ਕੋ, ਨਿੱਕਰ ਆਹ ਦੇਖੋ ਫ੍ਰੀ ਸਾਈਜ਼ ਖੁੱਲੀ ਐਕਸਟਰਾ ਲੰਬੇ ਸਾਈਜ਼ ਦੀ ਨਿੱਕਰ, ਭਾਵੇਂ ਮੇਰੇ ਵਿੱਚ ਦੋ ਆ ਜਾਣ ਇਹਦੇ, ਇਹ ਵੀ ਸੌ ਰੁਪਏ ਦੀ।
ਆਹ ਫੜੋ ਫਿਰ, ਦੇਖੋ ਪਜਾਮੇ ਦਾ ਸਾਈਜ਼
ਕਿੰਨਾ ਸੋਹਣਾ, ਕਿੰਨਾ ਵਧੀਆ ਜੀ। ਓਏ ਹੋਏ, ਵਧੀਆ ਪ੍ਰੋਪਰ ਸਾਈਜ਼, ਵਧੀਆ ਸਰਦੀਆਂ ਪਾਉਣ ਵਾਲਾ। ਹੁਣ ਇਹ ਕਿੰਨੇ ਦਾ?
ਸੌ ਰੁਪਏ ਦਾ।
ਆ ਵੀ ਸੌ ਰੁਪਏ ਦਾ। ਵਾਹ ਜੀ ਵਾਹ, ਹਾਏ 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 ਹਾਏ, ਕਿਆ ਪ੍ਰਿੰਟ, ਕਿਆ ਸੋਹਣੇ ਪ੍ਰਿੰਟ ਨੇ।
ਸ਼ਰਟਾਂ ਦੇਖੋ ਵਧੀਆ ਕਾਟਨ ਦੀਆਂ ਬ੍ਰਾਂਡ ਸ਼ਰਟਾਂ
ਇਹ ਸੌ ਰੁਪਏ ਇੱਕ ਨੀਲਾ ਨੋਟ ਜੀ ਸੌ ਰੁਪਏ ਵਾਲਾ, ਤੇ ਹਰ ਚੀਜ਼ ਸੌ ਸੌ ਰੁਪਏ ਦੀ ਮਿਲੀ ਜਾਂਦੀ ਹੈ।
ਸੌ ਰੁਪਏ ਦੀ,
ਆਹ ਚੈੱਕ ਕਰੋ, ਓਏ ਹੋਏ ਹੋਏ ਹੋਏ, ਆਹ ਵੀ ਸੌ ਰੁਪਏ ਹੋਣੀ ਹੈ। ਦੱਸ ਕਮਾਲ ਹੀ ਗੱਲ ਹੋਈ ਪਈ ਹੈ ਜੀ। ਆਹ ਡਰੈਸਾਂ, ਆਹ ਕੁੜੀਓ ਜੇ ਤੁਸੀਂ ਬੰਨਾ ਬਾਰਬੀ ਡੋਲ, ਜਾਣਾ ਪਾਰਟੀ 'ਚ, ਬਰਥਡੇ ਪਾਰਟੀ ਤੇ ਜਾਣਾ, ਸੱਜ ਧੱਜ ਕੇ ਨਾ ਸੋਹਣਾ ਪਾ ਕੇ ਜਾਣਾ, ਇਹ ਹਜ਼ਾਰ ਹਜ਼ਾਰ ਤੋਂ ਘੱਟ ਨਹੀਂ ਮਿਲਦੀ ਕੁੜੀਓ, ਸੌ ਰੁਪਏ ਦੀ। ਫਿਰ ਵੇਟ ਕਾਹਦੀ ਕਰਦੀ ਹੋ, ਅੱਜ ਹੀ ਪਹੁੰਚੋ, ਆਪਣੇ ਘਰਦਿਆਂ ਨੂੰ ਲੈ ਕੇ ਆਓ ਤੇ ਦਿਖਾਓ। ਆਹ ਆਈਟਮਾਂ ਸੌ ਸੌ ਰੁਪਏ, ਸੌ ਸੌ ਰੁਪਏ। ਓਏ ਹੋਏ ਹੋਏ, ਆਹ ਜੀਨ ਜੀ ਐਡੀ ਸੋਹਣੀ ਜੀਨ ਲੈ ਕੁੜੀਓ, ਆਹ ਦੇਖੋ ਕਿੰਨੀ ਸੋਹਣੀ ਸਲਿਮ ਫਿੱਟ ਜੀਨ, ਆਹ ਵੀ ਸੌ ਰੁਪਏ।
ਸੌ ਰੁਪਏ ਦੀ। ਲੋ ਫਿਰ ਨਹਿਰੂ ਜਾਕਟ ਆ ਗਈ ਜੀ।
ਆਹ ਨਹਿਰੂ ਜੈਕਟਾਂ ਮੁੰਡੇ ਖੁੰਡੇ ਵਾਲੀਆਂ, ਇਹ ਆਹ ਲੋ ਬਾਈ ਜੀ।
ਹਾਂਜੀ, ਸੌ ਰੁਪਏ।
ਮੈਂ ਅੱਜ ਤੱਕ ਕਦੀ ਆਪਣੀ ਜ਼ਿੰਦਗੀ 'ਚ ਸੌ ਰੁਪਏ ਦੇ ਵਿੱਚ ਆਹ ਨਹਿਰੂ ਜੈਕਟ ਆਹ ਕਦੀ ਸੁਪਨੇ 'ਚ ਵੀ ਨਹੀਂ ਸੋਚੀ ਸੀ।
ਬੱਚਿਆਂ ਦੇ ਸੌ ਦੋ ਸੌ ਰੁਪਏ ਦਾ
ਆਹ ਬੱਚਿਆਂ ਦੇ ਆ ਗਏ ਜੀ, ਆਹ ਦੋ ਸੌ ਹੈ ਬਸ। ਇਹਦਾ ਹੱਥ ਫੜ ਕੇ ਚੀਜ਼ ਬੜੀ ਮਹਿੰਗੀ ਲੱਗਦੀ ਸੀਗੀ, ਸ਼ੁਕਰ ਹੈ ਇਹਦਾ ਘੱਟੋ ਘੱਟ ਦੋ ਸੌ ਰੁਪਈਆ ਦਾ ਕਿਹਾ, ਮੈਂ ਕਿਤੇ ਵੀ ਸੌ ਨਾ ਕਹਿ ਦੇਣ। ਦੋ ਸੌ ਰੁਪਏ ਦੀ ਐਡੀ ਵਧੀਆ ਪੱਚੀ ਸੌ ਪੈਂਹਠ ਪ੍ਰਿੰਟ, ਬੱਲੇ ਬੱਲੇ ਬੱਲੇ। ਤੇ ਆਹ ਵੱਡਾ ਸਾਈਜ਼, ਹਾਂ ਪੂਰਾ ਮੇਰੇ ਵਰਗਾ ਸਾਈਜ਼ ਇਹ।
ਵੱਡਾ ਸਾਈਜ਼
ਇਹ ਕਿੰਨੇ ਦਾ ਜੀ?
ਦੋ ਸੌ ਰੁਪਏ ਦਾ ਬਸ।
ਦੋ ਸੌ ਰੁਪਏ ਬਸ। ਉਹ ਜਨਾਬ ਦੋ ਸੌ ਰੁਪਏ 'ਚ ਕੋਟ ਦੀ ਸਵਾਈ ਨਹੀਂ ਮਿਲਦੀ, ਐਨੇ ਤਾਂ Kamal Sharma ਜੀ ਸੀਤਾ ਨਹੀਂ ਆਉਂਦਾ ਦੋ ਸੌ ਰੁਪਏ 'ਚ।
ਅਸੀਂ ਦੇਵਾਂਗੇ ਦੋ ਸੌ ਦਾ,
ਸਣੇ ਸਵਾਈ, ਸਣੇ ਕੱਪੜਾ, ਸਣੇ ਬਟਨ।
ਜਿੰਨਾ ਮਰਜ਼ੀ ਲਓ ਨਾਲੇ।
ਓਏ ਹੋਏ ਹੋਏ, ਦੋ ਸੌ ਰੁਪਏ ਦਾ। ਅੱਗੇ ਆ ਜਾਈਏ, ਆ ਵੀ ਦਿਖਾ ਦਿਓ ਪੀਸ, ਕਿੱਡਾ ਖੁੱਲਾ ਡੁੱਲਾ ਸੀਵਲੈਸ ਇਹ।
ਆਇਓ ਫਿਰ ਸੌ ਰੁਪਏ ਦਾ।
ਓਏ ਹੋਏ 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 ਹੋਏ, ਇਹ ਵੀ ਸੌ ਰੁਪਏ ਦਾ। ਇਹ ਪੰਡਤ ਜੀ ਨਾ ਪਤਾ ਨਹੀਂ ਇਹ ਕੰਮ ਕਿੰਨਾ ਲੰਬਾ ਕਰਨਗੇ ਕਿੰਨਾ ਕੁ ਨਹੀਂ, ਪਰ ਇਹ Kamal Sharma ਜੀ ਜਿੰਨੀ ਦੇਰ ਕਰਦੇ ਪਏ ਆ, ਸੌ ਸੌ ਰੁਪਏ 'ਚ ਮੇਲਾ ਹੈ ਮੇਲਾ, ਕੁਛ ਨਹੀਂ ਕਰਨਾ। ਘੰਟਾ ਘਰ ਦੇ ਸਾਹਮਣੇ ਗਲੀ 'ਚ ਆਏ ਨਾ, ਹੋਟਲਾਂ ਵਾਲੀ ਗਲੀ ਹੈ, ਉੱਥੇ ਕਿਸੇ ਨੂੰ ਪੁੱਛ ਲਿਓ ਪੰਡਤ ਜੀ ਕਿੱਥੇ ਨੇ Kamal Sharma ਜੀ। ਓਏ ਹੋਏ, ਆਹ ਦੱਸ ਲੋਕਾਂ ਨੇ ਕਹਿਣਾ Kamal Sharma ਜੀ ਕਮਲੇ ਹੋ ਗਏ। ਆ ਚੱਕ ਅਠਾਈ ਸੌ ਪਚਾਨਵੇਂ, ਇਹ ਡੇਢ ਸੌ, ਦੋ ਸੌ, ਇਹ ਦੋ ਸੌ ਰੁਪਏ ਦੀ ਬਸ।
ਦੋ ਸੌ, ਦੋ ਸੌ ਦੀ।
ਆ ਲੈ ਦੱਸ, ਆ ਅਠਾਈ ਸੌ ਪਚਾਨਵੇਂ ਵਾਲੀ Kamal Sharma ਜੀ ਦੋ ਸੌ ਰੁਪਏ ਚ। ਕਮਲ ਜੀ ਕੀ ਕਮਲੇ ਹੋਈ ਪਏ ਹੋ? ਤਾਂ ਸਾਰਾ ਲੰਗਰ ਲਾਇਆ ਪਿਆ, ਐਡਾ ਰਸ਼ ਹੋਇਆ ਪਿਆ, ਕੀ ਗੱਲ ludhiana ਪੂਰਾ ਸ਼ਹਿਰ ਰਜਾ ਦੇਣਾ?
ਸ਼ਹਿਰ ਸਾਰਾ ਰਜਾ ਦੇਣਾ, ਗਰੀਬਾਂ ਨੂੰ ਮੋਜਾਂ ਕਰਾ ਦੇਣੀਆਂ ਸਮਝ ਲਓ।
ਮੋਜਾਂ, ਯਾਨੀ ਕਿ ਜਿਨ੍ਹਾਂ ਦਾ ਵਿਚਾਰਾ ਪੜਤਾ ਬਹੁਤਾ ਨਹੀਂ ਮਹਿੰਗਾ ਪੈਂਦਾ, ਸੌ ਡੇਢ ਸੌ ਵਾਲੇ ਜਿੰਨਾ ਮਰਜ਼ੀ ਲੈ ਜਾਣ ਕੱਪੜਾ ਹੈ, ਉਹ Kamal Sharma ਕੋਲ ਲੈਣ।
ਉਹ ਪੰਡਤ ਕੋਲ ਆਉਣ, ਉਹ ਪੰਡਤ Kamal Sharma ਕੋਲ ਆਉਣ।
ਸੋ ਲੋਕੋ, Kamal Sharma ਜੀ ਹੁਣ ਤੁਹਾਡੇ ਲਈ ਦਿਲੋਂ ਪਿਆਰ ਨਾਲ ਕਮਲੇ ਹੋ ਕੇ ਆ ਪੰਡਤ ਜੀ ਨੇ ਹੁਣ ਇੱਕ ਤਰ੍ਹਾਂ ਕਮਲ ਲਾਇਆ ਪਿਆ ਲੰਗਰ, ਜਿੰਨੇ ਮਰਜ਼ੀ ਕੱਪੜੇ ਦੁਬਾਰਾ ਨਜ਼ਰ ਲਵਾ ਦੇਣਾ, ਜਿਹੜੀ ਚੀਜ਼ ਸੋਚ ਸਕਦੇ ਹੋ ਪਰਿਵਾਰ ਦੇ ਵਿੱਚ ਪਾਉਣ ਵਾਸਤੇ, ਪਵਾਉਣ ਵਾਸਤੇ, ਪੰਜ ਸਾਲ ਤੋਂ ਲੈ ਕੇ ਪਚਾਸੀ ਸਾਲ ਤੱਕ ਦੇ, ਸਰਦੀਆਂ ਗਰਮੀਆਂ ਸੈਮੀ ਸਰਦੀਆਂ, ਹਰ ਤਰ੍ਹਾਂ ਦੀ ਚੀਜ਼ ਹੈ ਮੌਜੂਦ, ਹਰ ਤਰ੍ਹਾਂ ਦਾ ਕੱਪੜਾ ਮੌਜੂਦ। ਤੇ ਕਮਲ ਜੀ ਆਪਣਾ ਕੋਈ ਮੋਬਾਈਲ ਨੰਬਰ ਤਾਂ ਬੋਲ ਦਿਓ, ਬੰਦੇ ਫੋਨ ਤੇ ਆਰਡਰ ਦੇਣਾ ਹੋਵੇ।
ਅਠਾਨਵੇਂ ਪੰਜ ਸੌ ਸਤਵੰਜਾ ਪੰਜ ਹਜ਼ਾਰ ਚਾਰ
ਅਠਾਨਵੇਂ ਪੰਜ ਸੌ ਸਤਵੰਜਾ ਪੰਜ ਹਜ਼ਾਰ ਚਾਰ, ਯਾਨੀ ਨੌਂ ਅੱਠ ਪੰਜ ਪੰਜ ਸੱਤ ਪੰਜ ਜ਼ੀਰੋ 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 ਚਾਰ, ਇਹ Kamal Sharma ਜੀ ਦਾ ਨੰਬਰ ਹੈ।
ਚਾਰ।
ਜਿਹੜੇ ਹੁਣ ਕਮਲੇ ਹੋਏ ਪਏ ਆ, ਕਹਿੰਦੇ ludhiana ਜ਼ਿਲ੍ਹਾ ਜਿੰਨਾ ਮਰਜ਼ੀ ਆ ਜੇ।
ਕਰਕੇ ਆ ਜਾਵੇ ਜਿਹੜਾ ਮਰਜ਼ੀ।
ਅੱਛਾ, ਆਏ ਹਾਏ ਹਾਏ, ਲੈ ਲੈ ਲੈ, ਆਹ ਸੋਸ਼ਲ ਮੀਡੀਆ ਆਈਡੀ ਵੀ ਮੌਜੂਦ ਹੈ ਜੀ, ਆ ਕੇ ਮੇਲਾ ਲੁੱਟ ਲਓ, ਹਰ ਤਰ੍ਹਾਂ ਦਾ ਕੱਪੜਾ ਪੂਰਾ ਪੂਰਾ, ਭਾਵੇਂ ਪਰਿਵਾਰ ਆ ਜੇ, ਹਰ ਏਜ ਗਰੁੱਪ ਵਾਸਤੇ ਜਿੰਨਾ ਮਰਜ਼ੀ ਕੱਪੜਾ ਲੈ ਲਓ। ਸੌ ਡੇਢ ਸੌ, ਸੌ ਡੇਢ ਸੌ ਇੱਥੇ ਰੇਟ ਲੱਗਿਆ ਹੋਇਆ, ਕੱਪੜਾ ਵਧੀਆ। ਉਹ ਸੌ ਡੇਢ ਸੌ ਇਹ ਤਾਂ ਬਰਗਰ ਕੋਲਡ ਡਰਿੰਕਾਂ ਨਹੀਂ ਆਉਂਦੀਆਂ ਜਨਾਬ, ਕੀ ਸੋਚੀ ਜਾਂਦੇ ਹੋ? ਚੁੱਪ ਕਰਕੇ ਆ ਜਾਓ, ਬੁੱਲੇ ਲੁੱਟ ਲਓ ਇੱਥੇ ਪੰਡਤ ਜੀ ਕੋਲ ਆ ਕੇ, Kamal Sharma ਜੀ ਦੁਕਾਨ ਤੇ ਪਹੁੰਚੋ ਤੇ ਆਪਣੇ ਪਰਿਵਾਰ ਵਾਸਤੇ ਜਿੰਨੇ ਕੱਪੜੇ ਲੈਣੇ ਆ ਸਾਰੇ ਹੀ ਲੈ ਜਾਓ। ਜੋ ਰੇਟ ਹੁਣ ਕਹਿੰਦੇ ਪਏ ਹੋ, ਰੇਟ ਇਹੀ ਲੱਗਣੇ ਚਾਹੀਦੇ ਨੇ।
ਸੌ ਰੁਪਏ ਜੀ, ਜ਼ਬਾਨ ਹੋ ਗਈ।
ਜ਼ਬਾਨ ਰਹਿ ਗਈ।
ਚਲੋ।
ਵਾਹ ਜੀ ਵਾਹ। ਦਰਸ਼ਕੋ ਫਿਰ ਉਡੀਕਦੇ ਕੀ ਪਏ ਹੋ? ਆ ਜਾਓ ਫਟਾਫਟ Kamal Sharma ਜੀ ਕੋਲ, ਘੰਟਾ ਘਰ ਦੇ ਸਾਹਮਣੇ ਗਲੀ 'ਚ ਵੜੋ, ਆਹ ਹੋਟਲਾਂ ਵਾਲੀ ਗਲੀ ਆ, ਕੱਪੜੇ ਬਾਹਰ ਪਏ ਆ, ਰਸ਼ ਆਪੇ ਦੱਸ ਦੂਗਾ ਕਿ ਜਿਹੜਾ ਕਮਲਾ ਹੋਇਆ ਪਿਆ Kamal Sharma ਕਿਵੇਂ ਦਿਲ ਖੋਲ ਕੇ ਤੁਹਾਡੇ ਵਾਸਤੇ ਕੱਪੜਿਆਂ ਦੇ ਅੰਬਾਰ ਲੈ ਕੇ ਆਇਆ। prime uday ਲਈ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ।